ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ। ਪੇ ਕਮਿਸ਼ਨ ਤਰੁੱਟੀਆਂ ਦੂਰ ਕਰਨ ਸੰਬੰਧੀ ਇੱਕ ਅਨਾਮਲੀ ਸ਼ਾਖਾ ਦਾ ਗਠਨ ਕੀਤਾ ਗਿਆ ਹੈ ਜੀ। ਹੁਣ ਉਹ ਕਮੇਟੀ ਜੋ ਕਿ ਪੇ ਕਮਿਸ਼ਨ ਤਰੁੱਟੀਆਂ, ਸੈਂਤੀ ਦੇ ਭੱਤਿਆਂ ਦਾ ਕੱਟ ਲਾਇਆ ਗਿਆ ਹੈ ਮੁਲਾਜ਼ਮਾਂ ਦਾ, ਉਹਦਾ ਉਹਨੂੰ ਬਹਾਲ ਕਰਨ ਸੰਬੰਧੀ, ਪੇ ਕਮਿਸ਼ਨ ਦੇ ਏਰੀਅਰ ਸੰਬੰਧੀ, ਮਹਿੰਗਾਈ ਭੱਤਾ ਦੇ ਕਿਸ ਤਰ੍ਹਾਂ ਬਕਾਇਆ ਸੰਬੰਧੀ ਜੋ ਫੈਸਲਾ ਕਰੇਗੀ, ਕਿਉਂਕਿ ਉਸ ਤੋਂ ਪਹਿਲਾਂ ਵੀ ਜੋ ਪੰਜਾਬ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਸ ਜੋ ਕਿ ਇੱਕੀ ਸਤੰਬਰ ਦੋ ਹਜ਼ਾਰ ਤੇਈ ਨੂੰ, ਜਿਸ ਦੇ ਚੇਅਰਮੈਨ ਕੇ ਪੀ ਸਨੇਹਾ ਆਈ ਏ ਐਸ ਵਿਸ਼ੇਸ਼ ਮੁੱਖ ਸਕੱਤਰ ਦੀ ਹੈ, ਜੋ ਕਮੇਟੀ ਬਣੀ ਸੀ ਪੇ ਤਰੁੱਟੀਆਂ ਦੂਰ ਕਰਨ ਸੰਬੰਧੀ, ਪਰ ਕਈ ਮਹੀਨੇ ਬੀਤਣ ਤੋਂ ਬਾਅਦ ਦੋ ਮੁਲਾਜ਼ਮ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ, ਜਿਸ ਕਰਕੇ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਅਨੋਮਲੀ ਸ਼ਾਖਾ ਦਾ ਗਠਨ ਕੀਤਾ ਗਿਆ ਹੈ, ਜੋ ਕਿ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ, ਡੀਏ ਕਿਸ਼ਤ ਨਾਲ ਬਕਾਇਆ ਸੰਬੰਧੀ ਕੋਈ ਫੈਸਲਾ ਕਰੇਗੀ। ਇੱਕ ਪੰਜਾਬ ਸਰਕਾਰ ਵੱਲੋਂ ਰਿਟਾਇਰਮੈਂਟ ਹੋਏ ਸਾਥੀਆਂ ਲਈ ਬਹੁਤ ਵੱਡੀ ਰਿਆਇਤ ਹੈ। ਜਿਸ ਸਾਡਾ ਰਿਟਾਇਰਮੈਂਟ ਸਾਥੀ ਆ ਦਸ ਸਾਲ ਹੋ ਚੁੱਕੇ ਹਨ, ਉਹਨਾਂ ਦੀ ਜੋ ਕਮਿਊਟੇਸ਼ਨ ਰਿਕਵਰੀ ਹੁੰਦੀ ਸੀ ਪਹਿਲਾਂ, ਜਿਹਨੂੰ ਦਸ ਸਾਲ ਹੋ ਚੁੱਕੇ ਹਨ, ਉਹਨਾਂ ਦੀ ਜੋ ਕਮਿਊਟੇਸ਼ਨ ਰਿਕਵਰੀ ਨਹੀਂ ਹੋਏਗੀ। ਬੈਂਕਾਂ ਨੂੰ ਵੀ ਸਰਕਾਰ ਨੇ ਪੱਤਰ ਜਾਰੀ ਕਰ ਦਿੱਤੇ ਹਨ ਜੀ, ਜਿਹੜੇ ਵੀ ਸਾਥੀ ਰਿਟਾਇਰਮੈਂਟ ਹੋਇਆਂ ਨੂੰ ਦਸ ਸਾਲ ਹੋ ਚੁੱਕੇ ਹਨ, ਉਹਨਾਂ ਦੀ ਕਮਿਊਟੇਸ਼ਨ ਰਿਕਵਰੀ ਨਾ ਕੀਤੀ ਜਾਵੇ। ਦੂਜੇ ਪਾਸੇ ਜੋ ਕੈਬਨਿਟ ਮੰਤਰੀ ਮੰਡਲ ਮੀਟਿੰਗ ਦੇ ਵਿੱਚ ਦੋ ਸਬ ਕਮੇਟੀਆਂ ਦਾ ਗਠਨ ਕੀਤਾ ਗਿਆ ਸੀ, ਜਿਸ ਦਾ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸ੍ਰੀ ਅਮਨ ਅਰੋੜਾ ਜੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਨ। ਉਹਨਾਂ ਨੂੰ ਵੀ ਕਿਹਾ ਗਿਆ ਹੈ ਕਿ ਜੋ ਮੁਲਾਜ਼ਮ ਹਨ ਇੱਕ ਇੱਕ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਦਾ ਏਰੀਅਰ ਪੇ ਕਮਿਸ਼ਨ ਏਰੀਅਰ ਸੰਬੰਧੀ, ਡੀਏ ਦੇ ਕਿਸ਼ਤ ਨਾਲ ਬਕਾਇਆ ਸੰਬੰਧੀ ਜਾਂ ਰਿਟਾਇਰਮੈਂਟ ਹੋਏ ਸਾਥੀ ਆ ਜਿਨ੍ਹਾਂ ਨੂੰ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਪੱਚੀ ਸਾਲ ਸਰਵਿਸ ਪੂਰੀ ਕੀਤੀ ਸੀ, ਉਹਨੂੰ ਪੂਰੀ ਪੈਨਸ਼ਨ ਦਾ ਲਾਭ ਦੇਣ ਸੰਬੰਧੀ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ ਮੁੱਖ ਮੰਤਰੀ ਭਗਵੰਤ ਮਾਨ ਤੋਂ ਤੰਗ ਹਨ, ਕਿਉਂਕਿ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਨਾ ਕਰਨੀਆਂ, ਕਿਉਂਕਿ ਬਾਈ ਅਗਸਤ ਨੂੰ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਕੀਤੀ। ਜੋ ਹੁਣ ਮੀਟਿੰਗ ਆ ਉਹ ਬਾਰਾਂ ਸਤੰਬਰ ਨੂੰ ਹੋ ਰਹੀ ਆ, ਉਹ ਵੀ ਸਬ ਕਮੇਟੀ ਨਾਲ ਹੋ ਰਹੀ ਆ, ਜਿਸ ਦੇ ਮੁੱਖ ਮੰਤਰੀ ਭਗਵੰਤ ਮਾਨ ਆਪ ਨਹੀਂ ਬੈਠਣਗੇ। ਸਬ ਕਮੇਟੀ ਦੇ ਚੇਅਰਮੈਨ ਹੈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਹੋਰ ਵੱਖ ਵਿਭਾਗਾਂ ਦੇ ਜੋ ਅਧਿਕਾਰੀ ਸ਼ਾਮਲ ਹੋਣਗੇ, ਉਹਨਾਂ ਨਾਲ ਮੀਟਿੰਗ ਹੋਵੇਗੀ। ਪਰ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੁਲਾਜ਼ਮ ਦੁਖੀ ਹੋ ਕੇ ਹੁਣ ਆਉਣ ਵਾਲੀ ਤਿੰਨ ਸਤੰਬਰ ਨੂੰ ਦਾਣਾ ਮੰਡੀ ਚੰਡੀਗੜ੍ਹ ਦੇ ਵਿੱਚ ਰੈਲੀ ਕਰਨਗੇ, ਸੈਕਟਰ ਉਨਤਾਲੀ ਦੇ ਵਿੱਚ। ਰੈਲੀ ਕਰਨ ਤੋਂ ਬਾਅਦ ਜੋ ਪੰਜਾਬ ਵਿਧਾਨ ਸਭਾ ਦਾ ਵੱਲ ਵੀ ਮਾਰਚ ਕੀਤਾ ਜਾਵੇਗਾ। ਇਹ ਹੁਣ ਮੁਲਾਜ਼ਮ ਆਉਣ ਵਾਲੀ ਤਿੰਨ ਸਤੰਬਰ ਨੂੰ ਵੱਧ ਤੋਂ ਵੱਧ ਗੱਡੀਆਂ ਰਾਹੀਂ, ਬੱਸਾਂ ਰਾਹੀਂ ਪਹੁੰਚਣਗੇ। ਦੂਜੇ ਪਾਸੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਨਾਲ ਮੀਟਿੰਗ ਕੀਤੀ ਸੀ, ਜਿਸ ਵਿੱਚ ਕਿਹਾ ਸੀ ਬਿਜਲੀ ਮੰਤਰੀ ਨੇ ਤੁਹਾਡੀਆਂ ਮੰਗਾਂ ਹੱਲ ਮੈਂ ਪੰਦਰਾਂ ਦਿਨਾਂ ਦੇ ਵਿੱਚ ਕਰੂੰਗਾ, ਪਰ ਪੰਦਰਾਂ ਦਿਨਾਂ ਦਾ ਸਮਾਂ ਪੂਰਾ ਹੋ ਚੁੱਕਿਆ। ਇਸ ਕਰਕੇ ਜੋ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀਐਲ ਦੇ ਮੁਲਾਜ਼ਮ ਵੱਲੋਂ ਬਿਜਲੀ ਮੰਤਰੀ ਲਾਰਿਆਂ ਤੋਂ ਦੁਖੀ ਹੋ ਕੇ ਆਉਣ ਵਾਲੇ ਇੱਕ ਸਤੰਬਰ ਨੂੰ ਕੱਲ੍ਹ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਜੋ ਕੋਠੀ ਹੈ ਅੰਮ੍ਰਿਤਸਰ ਦੇ ਨੇੜੇ ਨੇੜੇ ਮਹਾਂਰੈਲੀ ਕੀਤੀ ਜਾਊਗੀ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ, ਪੰਜਾਬ ਦੇ ਹਰ ਕੋਨੇ-ਕੋਨੇ ਤੋਂ ਮੁਲਾਜ਼ਮ ਗੱਡੀਆਂ ਰਾਹੀਂ, ਬੱਸਾਂ ਰਾਹੀਂ ਇੱਕ ਸਤੰਬਰ ਨੂੰ ਅੰਮ੍ਰਿਤਸਰ ਵਿੱਚ ਪਹੁੰਚਣਗੇ। ਦੂਜੇ ਪਾਸੇ ਕੰਪਿਊਟਰ ਅਧਿਆਪਕਾਂ ਨੇ ਵੀ ਕਿਹਾ ਕਿ ਸਾਡੇ ਨਾਲ ਜੋ ਸਿੱਖਿਆ ਮੰਤਰੀ ਹੈ ਵਾਰ-ਵਾਰ ਮੀਟਿੰਗ ਕਰਕੇ ਮੰਨੀਆਂ ਮੰਗਾਂ ਲਾਗੂ ਨਹੀਂ ਕਰ ਰਿਹਾ। ਸਾਡੀ ਇੱਕ ਮੰਗ ਸੀ ਕਿ ਸਿੱਖਿਆ ਵਿਭਾਗ ਵਿਭਾਗ ਦੇ ਵਿੱਚ ਸਿੱਖਿਆ ਵਿਭਾਗ ਦੇ ਵਿੱਚ ਕੰਪਿਊਟਰ ਅਧਿਆਪਕਾਂ ਨੂੰ ਮਰਜ ਕੀਤਾ ਜਾਵੇ ਤੇ ਛੇਵਾਂ ਪੇ ਲਾਗੂ ਕੀਤਾ ਜਾਵੇ, ਪਰ ਸਰਕਾਰ ਨੂੰ ਢਾਈ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਕੰਪਿਊਟਰ ਅਧਿਆਪਕਾਂ ਨੂੰ ਨਾ ਤਾਂ ਸਿੱਖਿਆ ਵਿਭਾਗ ਵਿੱਚ ਲਿਆ ਗਿਆ ਹੈ, ਨਾ ਹੀ ਉਹਨਾਂ ਨੂੰ ਛੇਵਾਂ ਪੇ ਲਾਗੂ ਕੀਤਾ ਗਿਆ। ਇਸ ਕਰਕੇ ਕੰਪਿਊਟਰ ਅਧਿਆਪਕ ਇੱਕ ਸਤੰਬਰ ਨੂੰ ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਹਲਕਾ ਧੂਰੀ ਹੈ, ਉੱਥੇ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਸਾਹਮਣੇ ਧੂਰੀ ਭੁੱਖ ਹੜਤਾਲ ਸ਼ੁਰੂ ਕਰਨਗੇ ਜੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।